ਬੁਧਵਾਰਿ ਬੁਧਿ ਕਰੈ ਪ੍ਰਗਾਸ, ਹਿਰਦੇ ਕਮਲ ਮਹਿ ਹਰਿ ਕਾ ਵਾਸ।
ਬੁੱਧਵਾਰ ਤਾਂ ਜਿੱਦਣ ਦਾ ਬੁੱਧੀ ਦਾ ਪ੍ਰਗਾਸ ਕਰ ਲਿਆ ਉਦੋਂ ਬੁੱਧਵਾਰ ਆ, ਨਹੀਂ ਬੁੱਧਵਾਰ ਸਾਰੀ ਜ਼ਿੰਦਗੀ ਹੋਣਾ ਹੀ ਨਹੀਂ। ਬੁੱਧਵਾਰ ਮੈਂ ਗੱਲਾਂ ਨੇ ਲੋਕਾਂ ਦੀਆਂ, ਆ ਗਿਆ ਬੁੱਧਵਾਰ, ਬੁੱਧਵਾਰ ਕਾਹਦਾ ਆ ਗਿਆ? ਮੱਤ ਤਾਂ ਮਾਰੀ ਹੋਈ ਹੈ। ਜੇ ਉਦੋਂ ਮੱਤ ਮਾਰੀ ਜਾਵੇ ਬੁੱਧਵਾਰ ਕੋ ਬੁੱਧਵਾਰ ਹੈ ਫਿਰ ਤਾਂ ਸਾਰੀ ਗੱਲ ਪਲਟਤੀ। ਵਿਦਵਾਨਾਂ ਦੇ ਨਾਂ ਰੱਖੇ ਸਾਰੇ ਪਲਟਤੇ, ਪਲਟਦੇ ਨਾ, ਵਿੱਦਿਆ ਪਲਟੀ ਹੈ ਸਾਰੀ, ਉਹ ਰੱਖੇ ਨਾਂ ਪਲਟ ਕੇ ਰੱਖ ਦਿੱਤੇ ਗੁਰਬਾਣੀ ਪੂਰੇ ਹਫਤੇ ਦੇ ਨਾਂ ਪਲਟ ਕੇ ਰੱਖ ਦਿੱਤੇ। ਬੁੱਧਵਾਰ ਨਹੀਂ ਮੰਨਦੇ ਅਸੀਂ, ਬੁੱਧਵਾਰ ਉਧਰ ਮੰਨਾਂਗੇ ਜਦੋਂ ਬੁੱਧੀ 'ਚ ਪ੍ਰਕਾਸ਼ ਹੋ ਗਿਆ, ਨਹੀਂ ਬੁੱਧਵਾਰ ਹੈ ਹੀ ਨਹੀਂ। ਬੁੱਧਵਾਰ ਕਿਹੜੀ ਗੱਲ ਦਾ ਹੈ? ਬੁੱਧੀ ਤਾਂ ਪ੍ਰਕਾਸ਼ ਹੋਇਆ ਹੀ ਨਹੀਂ, ਕਿਹੜੀ ਗੱਲ ਦਾ ਬੁੱਧਵਾਰ ਹੈ? ਬੁੱਧੀ 'ਚ ਕਿਸੇ ਦੇ ਪ੍ਰਕਾਸ਼ ਨਹੀਂ ਹੋ ਰਿਹਾ, ਕਹਿੰਦੇ ਬੁੱਧਵਾਰ ਆ ਗਿਆ।
ਜੀ ਪ੍ਰਗਾਸ ਦੀ ਵਾਰੀ ਹੈ।
ਹਾਂ, ਜਦੋਂ ਬੁੱਧਵਾਰ ਆ ਗਿਆ ਉਦੋਂ ਫਿਰ ਬੁੱਧਵਾਰ ਰਹੂਗਾ, ਫਿਰ ਗਾਂਹ ਗਾਂਹ ਪਿਛਾਂਹ ਨਹੀਂ ਹੁੰਦਾ, ਫਿਰ ਉਹ ਫਿਰ ਤਾਂ ਬੁੱਧਵਾਰ ਹੀ ਰਹਿ ਜਾਊਗਾ, ਫਿਰ ਹੋਰ ਕੀ ਰਹਿਣਾ। ਹਾਂਜੀ,
ਬੁਧਵਾਰਿ ਬੁਧਿ ਕਰੈ ਪ੍ਰਗਾਸ, ਹਿਰਦੇ ਕਮਲ ਮਹਿ ਹਰਿ ਕਾ ਵਾਸ।
ਬੁੱਧ ਕਰੇ ਪ੍ਰਗਾਸ, ਬਸ ਫਿਰ ਕੀ ਹੈ ਜਾਂ ਪ੍ਰਗਾਸ ਹੋਣਾ? ਹਿਰਦੇ ਕਮਲ ਦੇ ਵਿੱਚ, ਮਨ ਦੇ ਵਿੱਚ ਹਰ ਕਾ ਵਾਸ ਹੋ ਜਾਣਾ, ਸ਼ਬਦ ਗੁਰੂ ਪ੍ਰਗਟ ਹੋ ਜਾਣਾ। ਮਨ ਵਿੱਚ ਆਪ ਹੈ ਨਾ ਹਰ ਕਾ ਵਾਸ, ਪਤਾ ਤਸੱਲੀ ਹੋ ਜਾਣੀ ਵੀ ਹਰ ਕਾ ਵਾਸ ਹੈਗਾ, ਹੈ ਤਾਂ ਹੁਣ ਵੀ, ਪਰ ਹੁਣ ਇਹਦੀ ਤਸੱਲੀ ਨਹੀਂ ਹੈ। ਹੁਣ ਇਹਨੇ ਦੇਖਿਆ ਨਹੀਂ, ਪ੍ਰਗਾਸ ਚਾਨਣ ਜੇ ਦਿਖੂਗਾ, ਅੰਦਰ ਹਨੇਰਾ, ਬੰਦਾ ਅੰਦਰੇ ਬੈਠਾ, ਪ੍ਰਕਾਸ਼ ਹੋਵੇ ਤਾਂ ਹੀ ਦਿਖੂ। ਮੰਦਰ ਦੇ ਵਿੱਚ ਹੀ ਹੈ ਦੇਵਤਾ, ਹਰ ਤਾਂ ਅੰਦਰ ਹੀ ਹੈ ਮੰਦਰ ਦੇ, ਪਰ ਉੱਥੇ ਚਾਨਣ ਹੈ ਨਹੀਂ, ਹਨੇਰੇ ਨਹੀਂ ਦੀਂਦਾ ਇਹਨੂੰ। ਜਦ ਪ੍ਰਕਾਸ਼ ਹੋ ਗਿਆ ਦੀ ਜੂਗਾ ਅੰਦਰ। ਹਰ ਕਾ ਵਾਸ, ਹਰ ਤਾਂ ਅੰਦਰ ਹੈ, ਉਹ ਹਨੇਰੇ ਕਰਕੇ ਨਹੀਂ ਦੀਂਦਾ। ਹਰ ਕਾ ਵਾਸ ਤਾਂ ਹੁਣ ਵੀ ਹੈ, ਹਮੇਸ਼ਾ ਹੀ ਰਹਿੰਦਾ, ਪਰ ਇਹਨੂੰ ਤਸੱਲੀ ਜਦ ਹੋਊ ਜਾਂ ਦੇਖ ਲੂਗਾ, ਦੇਖੂਗਾ ਜਾਂ ਚਾਨਣ ਹੋਊਗਾ।
ਗੁਰ ਮਿਲ ਦੋਊ ਏਕ ਸਮ ਧਰੇ, ਉਰਧ ਪੰਕ ਲੈ ਸੂਧਾ ਕਰੇ।
ਗੁਰਮਿਲ ਦੋ
ਏਕ ਸਮ ਧਰੇ।
ਏਕ ਸਮ ਧਰੇ, ਦੋ ਕੌਣ ਨੇ? ਤੂੰ ਔਰ ਮੈਂ। ਹਰ ਹਰ ਇਹ ਜੀਵ ਔਰ ਹਰ ਗੁਰ ਔਰ ਚੇਲਾ, ਜਾਂ ਗਿਆਨ ਮਿਲਦਾ ਦੋਹਾਂ ਨੂੰ ਇੱਕ ਬਣਾ ਲਵੇ ਵੀ ਇੱਕੋ ਹੀ ਨੇ, ਦੋ ਹੈ ਹੀ ਨਹੀਂ ਇਹ। ਉਹਨੂੰ ਗੁਰ ਨਹੀਂ ਮੰਨਣਾ, ਤੂੰ ਚੇਲਾ ਨਹੀਂ ਰਹਿਣਾ ਫਿਰ। ਜਾਂ ਇੱਕ ਹੋ ਗਿਆ ਫਿਰ ਕੌਣ ਗੁਰ?
ਪਹਿਲਾਂ ਤਾਂ ਕਹਿੰਦਾ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਇਹ ਵੀ ਕਹਿੰਦਾ ਨਾ। ਫਿਰ ਕਹਿੰਦਾ ਕੌਣ ਕਹਿੰਦਾ ਬਾਪ ਹੈ, ਕੌਣ ਕਹਿੰਦੀ ਮਾਂ ਹੈ ਇੱਥੇ, ਇਹ ਵੀ ਕਹਿੰਦਾ। ਉਹ ਕਦ ਕਹਿੰਦਾ? ਉਹ ਕਹਿੰਦਾ ਜਦ ਗਿਆਨ ਹੋ ਗਿਆ ਫਿਰ ਕਹਿੰਦਾ। ਜਦ ਕਹਿੰਦਾ ਨਾ ਕੋਈ ਕਿਸੇ ਦਾ ਬਾਪ ਹੈ ਨਾ ਮਾਂ ਹੈ। ਪਹਿਲਾਂ ਕਹਿੰਦਾ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਫਿਰ ਕਹਿੰਦਾ ਕੋਈ ਕਿਸੇ ਦਾ ਭਰਾ ਨਹੀਂ, ਕੋਈ ਮਾਂ ਨਹੀਂ, ਕੋਈ ਪਿਓ ਨਹੀਂ, ਕੁਛ ਵੀ ਨਹੀਂ। ਫਿਰ ਇਹ ਵੀ ਕਹਿੰਦਾ। ਇਹ ਕਹਿੰਦਾ ਗਿਆਨ ਹੋਏ ਤੋਂ ਬਾਅਦ। ਪਹਿਲਾਂ ਕਾਹਤੇ ਕਹਿੰਦਾ? ਪਹਿਲਾਂ ਜਿਹੜੇ ਸੰਸਾਰੀ ਭਾਈ ਰਿਸ਼ਤੇ ਨੇ ਇਹਨਾਂ ਨੂੰ ਮਿਟਾਉਣ ਵਾਸਤੇ ਕਹਿੰਦਾ ਵੀ ਇਹ ਨਹੀਂ ਹੁੰਦੇ ਇਹ ਰਿਸ਼ਤੇ। ਪਹਿਲਾਂ ਸਿਰਫ ਸੰਸਾਰੀ ਰਿਸ਼ਤੇ ਛੱਡਣ ਵਾਸਤੇ ਕਹੀ ਹੈ ਗੱਲ ਵੀ ਤੂੰ ਤਾਂ ਹੈ ਜੇ ਭਾਈ ਹੈ, ਪਿਤਾ ਹੈ, ਸਭ ਕੁਛ ਹੈ, ਤੇਰੇ ਤੋਂ ਹੀ ਮੇਰਾ ਜਨਮ ਹੈ, ਆਤਮਾ ਤੋਂ। ਸਰੀਰ ਦੇ ਰਿਸ਼ਤੇ ਜਿਹੜੇ ਨੇ ਮਾਸੋਂ ਸਭੇ ਸਾਖ ਨੇ, ਉਹ ਉਹ ਕੱਟਣ ਵਾਸਤੇ ਗੱਲ ਕਹੀ ਹੈ। ਸਰੀਰ ਵਾਲੇ ਨਹੀਂ ਹੁੰਦੇ, ਸਰੀਰ ਵਾਲੇ ਅਸੀਂ ਮੰਨੀ ਬੈਠੇ ਹਾਂ, ਪਰ ਹੁੰਦੇ ਆਤਮਾ ਵਾਲੇ ਵੀ ਨਹੀਂ ਹਨ। ਬਾਅਦ ਚ ਵੀ ਕਹਿਤਾ ਆਤਮਾ ਵਾਲੇ ਵੀ ਕਿੱਥੇ ਨੇ, ਦੋ ਇੱਕ ਹੋ ਗਏ ਜਦ ਹੁੰਦੇ ਆਤਮਾ ਵਾਲੇ ਵੀ ਨਹੀਂ। ਉਹ ਵੀ ਕਹਿਣ ਸੁਣਨ ਕੋਈ ਦੂਜਾ, ਉਹ ਵੀ ਕਹਿਣ ਸੁਣਨ ਕੋਈ ਹੈ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਕਿਉਂ? ਉਹ ਤਾਂ ਕਿਹਾ ਸੀ ਪਹਿਲਾਂ ਸਰੀਰ ਵਾਲਾ ਛੱਡਣਾ ਸੀ, ਜਾਂ ਸਰੀਰ ਵਾਲਾ ਭਰਮ, ਪਹਿਲਾਂ ਸਰੀਰ ਵਾਲਾ ਭਰਮ ਚੱਕਣਾ ਸੀ, ਫਿਰ ਆਤਮਾ ਵਾਲਾ ਭਰਮ ਚੱਕਣਾ ਸੀ। ਆਤਮਾ ਵਾਲਾ ਵੀ ਭਰਮ ਹੈ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਨਾ ਗੁਰੂ ਹੈ ਨਾ ਕੋਈ ਚੇਲਾ। ਗੁਰੂ ਕੌਣ ਹੈ? ਆਪੇ ਗੁਰ ਚੇਲਾ। ਗੁਰੂ ਕੌਣ ਹੈ, ਚੇਲਾ ਕੌਣ ਹੈ? ਕੋਈ ਵੀ ਨਹੀਂ। ਆਪ ਉਪਦੇਸੇ ਸਮਝੇ ਫਿਰ ਕੌਣ ਗੁਰੂ ਹੈ, ਕੌਣ ਚੇਲਾ?
ਆਪ
ਕੌਣ ਹੈ ਚੇਲਾ, ਕੌਣ ਹੈ ਗੁਰੂ, ਕੌਣ? ਬੁੱਧੀ ਮਨ ਨੂੰ ਸਮਝਾ ਰਹੀ ਹੈ, ਆਪਣੇ ਆਪ ਨੂੰ ਸਮਝਾ ਰਹੇ ਹਾਂ ਅਸੀਂ, ਕਿਹਨੂੰ ਸਮਝਾ ਰਹੇ ਹਾਂ? ਕਹਿੰਦਾ ਵੀ ਮੇਰਾ ਨਹੀਂ ਮਨ ਮੰਨਦਾ, ਸਮਝਾਊ ਕੌਣ? ਆਪੇ ਸਮਝਾਊਗਾ। ਆਪਣਾ ਆਪੇ ਚੇਲਾ ਆਪੇ ਗੁਰੂ ਹੈ।
ਆਪੇ ਜਪੋ ਆਪਣਾ ਜਾਪ।
ਆਹੋ, ਆਪੇ ਜਪੋ ਆਪਣਾ ਜਾਪ ਹੈ, ਕੁਛ ਵੀ ਨਹੀਂ ਹੈਗਾ ਗਾਹਾਂ ਜਾ ਕੇ। ਸਭ ਕੇਲੇ ਦੇ ਛਿਲਕੇ ਹੀ ਨੇ, ਪਿੱਛੋਂ ਕੁਛ ਵੀ ਨਹੀਂ ਨਿਕਲਣਾ, ਵਿੱਚੋਂ ਵਿੱਚੋਂ ਇਕੱਲਾ ਹੀ ਰਹਿ ਜਾਣਾ। ਕੇਲੇ ਦੇ ਛਿਲਕੇ ਹੀ ਨੇ, ਦੇਖਣ ਨੂੰ ਕੇਲਾ ਦਰਖਤ ਹੈ, ਕੀ ਹੈ? ਛਿਲਕੇ ਦੇੜੀ ਜਾਓ ਦੇੜੀ ਜਾਓ, ਛਿਲਕੇ ਹੀ ਛਿਲਕੇ ਨੇ, ਵਿੱਚੋਂ ਕੁਛ ਵੀ ਨਹੀਂ ਨਿਕਲਿਆ। ਪਰ ਇਹੋ ਜਿਹੀ ਗੱਲ ਹੈ। ਕੋਈ ਇੱਕ ਦਾ ਮਾਂ-ਬਾਪ ਹੁੰਦਾ ਕੋਈ, ਜਾਂ ਜੰਮਿਆ ਹੀ ਨਹੀਂ ਮਾਂ-ਬਾਪ ਕਿਵੇਂ ਹੈ ਉਹਦਾ? ਜਿਹੜਾ ਜੰਮਦਾ ਮਰਦਾ ਹੀ ਨਹੀਂ ਉਹਦਾ ਮਾਂ-ਬਾਪ ਹੋ ਕਿਵੇਂ ਗਿਆ? ਆਤਮਾ ਜੰਮਦੀ ਮਰਦੀ ਉਹਦੀ ਮਾਂ-ਬਾਪ ਕਿੱਥੋਂ ਹੋ ਗਿਆ ਉਹਦਾ?
ਬਸ ਇਹ ਤਾਂ ਕਹਿਣ ਸੁਣਨ ਕੋਈ ਹੈ ਸਾਰੀਆਂ ਗੱਲਾਂ, ਇੱਥੇ ਕਰਕੇ ਨਹੀਂ ਨਾ ਬਾਣੀ ਸਮਝ ਆਉਂਦੀ। ਕਹਿ ਤਾਂ ਸਭ ਕੁਝ ਹੈ, ਕੁਝ ਵੀ ਨਹੀਂ। ਗੱਲ ਬੁੱਝਣ ਵਾਲੀ ਹੈ, ਉੱਥੇ ਹੀ ਫੇਰ ਖੜੀ ਹੈ। ਆਤਮਾ ਦਾ ਵੀ ਕੋਈ ਪਰਮਾਤਮਾ ਮਾਂ ਬਾਪ ਨਹੀਂ, ਸਭ ਗੱਲ ਝੂਠ ਹੈ। ਪਰਮਾਤਮਾ ਨਾਲ ਉਹਦੀ ਤਾਂ ਕੋਈ ਚੀਜ਼ ਹੀ ਨਹੀਂ ਹੈ। ਪਰਮਾਤਮਾ ਤਾਂ ਆਪੇ ਹੈ ਇਹ। ਪਰਮਾਤਮਾ ਵਾਲਾ ਕਨਸੈਪਟ ਗੁਰਬਾਣੀ 'ਚ ਨਹੀਂ ਹੈ ਕਿਤੇ, ਪਰਮੇਸ਼ਰ ਵਾਲਾ ਹੈ। ਪਰਮੇਸ਼ਰ ਹੁਕਮ ਕਲੈਕਟਿਵ ਈਸ਼ਵਰ ਆਪ ਹੈ, ਪਰਮ ਈਸ਼ਵਰ ਸਾਰੀ ਸੰਗਤ ਹੈ। ਸੰਗਤ ਨੂੰ ਧੰਨ ਧੰਨ ਕਿਹਾ, ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ। ਉਹਦੇ ਵਿੱਚ ਜਿਹਨੇ ਮਿਲਣਾ ਉਹ ਇੱਕ ਹੈ, ਸਾਰੇ ਇੱਕ ਇੱਕ ਮਿਲੇ ਹੋਏ ਨੇ ਉਹ। ਮਿਲ ਜਨ ਨਾਨਕ ਨਾਮ ਪ੍ਰਗਾਸ। ਜਦ ਪ੍ਰਗਾਸ ਹੋਇਆ ਬੁੱਧ ਪ੍ਰਗਾਸ ਹੋ ਗਈ, ਪ੍ਰਗਾਸ ਹੋ ਗਈ ਨਾ ਬੁੱਧ, ਬਸ ਉਹੀ ਪ੍ਰਗਾਸ ਆ। ਹਰ ਕਾ ਵਾਸ ਹੋ ਗਿਆ, ਰਹਿ ਗਈ ਗਿਆ ਕੁਝ ਵੀ ਨਹੀਂ। ਕੇਲੇ ਦੇ ਸਾਰੇ ਛਿਲਕੇ ਉਧੜ ਗਏ। ਇਹ ਆਪੇ ਹਰ ਹੈ, ਹਰ ਆਪੇ ਹੀ ਇੱਕ ਰੰਗ ਹੈ, ਆਪੇ ਬਹੁ ਰੰਗੀ। ਉਹ ਬਹੁ ਰੰਗੀ ਦਾ ਛਿਲਕੇ ਹੀ ਤੇ ਐਵੇਂ ਹੀ, ਬਾਕੀ ਦੇ ਛਿਲਕੇ ਹੀ ਨੇ, ਇਕੱਠੇ ਕਰਕੇ ਇੱਕ ਬਣਦਾ। ਸਾਰੇ ਗੁਣ ਇਕੱਠੇ ਕਰ ਦਈਏ ਤਾਂ ਬਣ ਗਿਆ। ਇਹ ਗੁਣ ਨੇ, ਬਾਕੀ ਦੇ ਛਿਲਕੇ ਦਾ ਗੁਣੇ ਗੁਣ ਨੇ, ਗੁਣ ਇਕੱਠੇ ਕਰੇ ਤਾਂ ਇੱਕ ਚੀਜ਼ ਹੈ, ਮਜ਼ਬੂਤ ਹੈ। ਕੇਲਾ ਇੱਕੇ ਹੁੰਦਾ ਨਾ, ਕੇਲਾ ਦਾ ਮਤਲਬ ਇੱਕ, ਕੇਲੇ ਨੂੰ ਕਦੇ ਟਾਹਣਾ ਨਹੀਂ ਫੁੱਟਦਾ, ਫੁੱਟਦਾ ਜੜਾਂ ਤੋਂ ਹੀ ਫੁੱਟਦਾ ਜੇ ਫੁੱਟਦਾ। ਕਿਸੇ ਚੀਜ਼ ਨੂੰ ਟਾਹਣਾ ਫੁੱਟੇ, ਕੇਲੇ ਨੂੰ ਨਹੀਂ ਫੁੱਟੂਗਾ। ਕਿਸੇ ਵੀ ਦਰਖਤ ਨੂੰ ਟਾਹਣਾ ਫੁੱਟੇ ਜਾਂ ਨਾ ਫੁੱਟੇ, ਕੇਲੇ ਨੂੰ ਨਹੀਂ ਫੁੱਟਦਾ, ਇੱਕੋ ਰਹਿੰਦਾ ਉਹ। ਆ ਜੜਾਂ ਚੋਂ ਫੁੱਟੂ ਜੇ ਫੁੱਟੂ ਉਹਦੇ। ਕੇਲਾ ਪਾਕਾ ਝਾੜ, ਇਹ ਇਕੱਲਾ ਹੀ ਪੱਕਦਾ, ਇਹਦਾ ਝਾੜ ਇਕੱਲਾ ਹੀ ਪੱਕਦਾ ਹੈ। ਦੋ ਹੋ ਗਏ ਤਾਂ ਦਾਲ ਹੋ ਗਈ ਏ, ਇੱਕ ਹੋ ਕੇ ਪੱਕਦਾ ਹੈ, ਫਿਰ ਪੱਕੀ ਬਾਣੀ ਬੋਲਦਾ। ਦੋ ਤਾਂ ਕੱਚੀ ਬਾਣੀ ਬੋਲਦਾ, ਦੋ ਬੋਲੀਆਂ ਬੋਲਦਾ। ਫਿਰ ਦੋ ਹੀ ਕੱਚੀਆਂ ਹੁੰਦੀਆਂ ਨੇ, ਪੱਕੀਆਂ ਦੋ ਹੀ ਨਹੀਂ ਹੁੰਦੀਆਂ। ਜਦ ਦੋਏ ਬੋਲਦਾ ਨਾ, ਇੱਕ ਹੌਂਜ ਬੋਲਦਾ, ਇੱਕ ਮੈਂਚ ਬੋਲਦਾ, ਦੋ ਹੀ ਕੱਚੀਆਂ ਨੇ। ਮਨਮੱਤਾ ਕੱਚੀਆਂ ਹੀ ਨੇ। ਉਹ ਜਿਹੜੀ ਮਨਮੱਤਾ ਹੈ ਉਹ ਕੱਚੀ ਹੋਈ ਹੈ ਬਾਣੀ, ਉਹ ਅੰਤਰਾਤਮਾ ਦੀ ਆਵਾਜ਼ ਹੁੰਦੀ ਹੈ, ਉਹ ਵੀ ਕੱਚੀ ਹੋ ਹੈ। ਹਾਂਜੀ।
ਗੁਰ ਮਿਲ ਦੋਊ ਏਕ ਸਮ ਧਰੇ, ਉਰਧ ਪੰਕ ਲੈ ਸੂਧਾ ਕਰੇ।
ਗੁਰਮਿਲ ਦੋ, ਜਦ ਜਦੋਂ ਐਸਾ ਗਿਆਨ ਮਿਲ ਜਵੇ, ਪੂਰੀ ਰੋਸ਼ਨੀ ਹੋ ਜਵੇ, ਤਾਂ ਦੋ ਇੱਕ ਸਮ ਧਰਦਾ, ਫਿਰ ਇੱਕ ਬਣ ਇੱਕ ਉਹਨੂੰ ਠੀਕ ਮਿਲਾਉਣਾ ਪੈਂਦਾ ਜੋੜ ਨੂੰ, ਇੱਕ ਬਣਾਉਣ ਵਾਸਤੇ। ਜਿਵੇਂ ਟੁੱਟਿਆ ਉੱਥੇ ਉਹਨੂੰ ਪਤਾ ਹੀ ਨਾ ਲੱਗੇ ਵੀ ਦੋ ਸੀ ਕਦੇ ਇਹ। ਦੋ ਇੱਕ ਸਭ ਧਰੇ, ਇੱਕ ਬਣਾ ਕੇ ਰੱਖ ਲਵੇ ਇਹਨੂੰ, ਦੋਹਾਂ ਨੂੰ ਇੱਕੋ ਬਣਾ ਕੇ ਰੱਖ ਦੋ। ਜਾਂ ਇੱਕ ਬਣ ਗਿਆ, ਚੇਲਾ ਕਿਹੜਾ ਰਹਿ ਗਿਆ, ਗੁਰ ਕਿਹੜਾ ਰਹਿ ਗਿਆ, ਪਿਤਾ ਕੌਣ ਰਹਿ ਗਿਆ, ਪੁੱਤ ਕੌਣ ਰਹਿ ਗਿਆ, ਰਹਿ ਗਿਆ ਕੋਈ? ਫਿਰ ਕਿਹਨੂੰ ਕਹਿੰਦਾ ਸੀ ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ? ਸਿਰਫ ਸੰਸਾਰ ਵਾਲਾ ਮਾਤਾ ਪਿਤਾ ਭੁੱਲ ਜਾਣ ਨੂੰ ਕਹਿੰਦਾ ਸੀ ਵੀ ਆਤਮਾ ਦਾ ਨਹੀਂ ਹੁੰਦਾ ਮਾਤਾ ਪਿਤਾ, ਆਤਮਾ ਤੋਂ ਆਤਮਾ ਨਹੀਂ ਪੈਦਾ ਹੁੰਦੀ। ਉਹ ਉਦੋਂ ਮਾਇਆ ਵਾਲਾ ਮਾਤਾ ਪਿਤਾ ਛਡਾਉਣ ਵਾਸਤੇ ਕਿਹਾ ਸੀ। ਜਦ ਉਹ ਗਾਹਾਂ ਵਾਲਾ ਭਰਮ ਚੱਕਣਾ, ਫਿਰ ਇਹ ਕਹਿਤਾ, ਫਿਰ ਗਾਹਾਂ ਵਾਲਾ ਹੋਰ ਗਾਹਾਂ ਵਾਲਾ ਸਬਕ ਦੇ ਦਿੱਤਾ ਵੀ ਇਹ ਵੀ ਨਹੀਂ ਹੁੰਦਾ, ਇਹ ਵੀ ਤੈਨੂੰ ਹੀ ਕਿਹਾ ਸੀ, ਉਹ ਛਡਾਉਣ ਵਾਸਤੇ ਕਿਹਾ ਸੀ ਨਾ ਇਹ। ਜਦ ਉਹ ਛੱਡਤਾ ਫਿਰ ਇਹ ਕਹਿਤਾ ਇਹ ਵੀ ਨਹੀਂ ਹੁੰਦਾ। ਜਿਹੜੀ ਚੀਜ਼ ਨਾ ਕਦੇ ਜੰਮੀਆਂ ਨਾ ਮਰੀ, ਉਹਦਾ ਮਾਤਾ ਪਿਤਾ ਦਾ ਸਵਾਲ ਕਿਉਂ ਪੈਦਾ ਹੋਊ? ਸਵਾਲ ਤਾਂ ਉਹਦਾ ਹੀ ਪੈਦਾ ਹੋਊ ਜੋ ਜੰਮਦਾ ਮਰਦਾ। ਜੋ ਚੀਜ਼ ਨਾ ਕਦੇ ਜੰਮੀਆਂ ਨਾ ਮਰੀ ਹੈ, ਉਹਦਾ ਮਾਤਾ ਪਿਤਾ ਦਾ ਸਵਾਲ ਪੈਦਾ ਕਿੱਥੋਂ ਹੋ ਗਿਆ? ਮਰਨਾ ਹਾਰ ਇਹ ਜੀਰਾ ਨਾ ਹੈ, ਇਹ ਜੀਵ ਕਿਹੜਾ ਮਰਦਾ? ਫਿਰ ਇਹਦਾ ਮਾਤਾ ਪਿਤਾ ਕਿਵੇਂ ਹੋ ਗਿਆ? ਅਸੀਂ ਗੱਲਾਂ ਹੀ ਨਾ ਕਰਨੀਆਂ, ਇਹ ਕਹਿਣ ਸੁਣਨ ਦੀਆਂ ਗੱਲਾਂ ਹੀ ਨੇ। ਸੰਸਾਰੀ ਛਡਾਉਣ ਵਾਸਤੇ ਹੈ ਬਹੁਤ ਕੁਝ, ਬਹੁਤ ਕੁਝ ਐਸਾ ਸੰਸਾਰੀ ਮਾਨਤਾ ਛਡਾਉਣ ਵਾਸਤੇ ਕਿਹਾ ਹੋਇਆ। ਪਹਿਲੀ ਸਟੇਜ ਦੀਆਂ ਗੱਲਾਂ ਨੇ। ਜਦ ਉਹ ਛੱਡ ਦਿੰਦਾ ਫਿਰ ਗਾਹਾਂ ਦਾ ਸਬਕ ਆ ਜਾਂਦਾ। ਜੇ ਦੋ ਪਦਾਰਥ ਲੈ ਲੈਂਦਾ ਫਿਰ ਗਾਹਾਂ ਦੇ ਜਿਹੜੇ ਦੋ ਨੇ ਫਿਰ ਉਹ ਦੇਣੇ ਨੇ। ਅੱਧ ਤੋਂ ਜਾ ਕੇ ਗੁਰਬਾਣੀ ਦਾ ਸਾਰੀ ਗੱਲ ਸੈਂਸ ਬਦਲ ਜਾਂਦੀ ਹੈ। ਜਿਹੜੇ ਦੋ ਪਦਾਰਥ ਨੇ ਉਹਨਾਂ ਦੀ ਪੜ੍ਹਾਈ ਹੋਰ ਹੈ, ਪਹਿਲੇ ਦੋ ਦੀ ਪੜ੍ਹਾਈ ਹੋਰ ਹੈ। ਪਹਿਲੇ ਦੋ ਤਾਂ ਮਾਇਆ ਚੋਂ ਬਾਹਰ ਕੱਢਿਆ ਇਹਨੂੰ, ਮਾਇਆ ਚ ਲਿਪਤ ਹੈ, ਮਾਇਆ ਛਡਾਈ ਹੈ। ਫਿਰ ਇਹਦਾ ਦੋ ਹੋਣ ਦਾ ਭਰਮ ਚੱਕਿਆ ਵੀ ਜਿਹੜਾ ਧਰਮ ਭਰਮ ਨੇ ਧਰਮ ਪਾਇਆ ਹੋਇਆ ਨਾ ਇਹਦਾ, ਵੀ ਕੋਈ ਪਰਮਾਤਮਾ ਹੈ, ਕੋਈ ਰੱਬ ਹੈ, ਤੂੰ ਹੈ, ਉਹ ਪਤਾ ਨਹੀਂ ਕੀ ਹੈ, ਤੂੰ ਪਤਾ ਨਹੀਂ ਕੀ ਹੈ, ਇਹ ਲੇਖਾ ਹੁੰਦਾ ਕਿ ਨਹੀਂ। ਫਿਰ ਇਹ ਭਰਮ ਚੱਕਿਆ ਬਾਅਦ ਚ। ਜਦ ਉਹ ਭਰਮ ਚੱਕਿਆ ਫਿਰ ਇਹਨੂੰ ਕਹਿਤਾ ਇਹ ਵੀ ਉਹ ਵੀ ਕੁਛ ਨਹੀਂ ਸੀਗਾ, ਉਹ ਐਵੇਂ ਸੀ ਗੱਲਾਂ ਹੀ ਕੀਤੀਆਂ। ਕਹਿਣ ਸੁਣਨ ਕੋ ਦੂਜਾ ਦੂਜਾ ਨਹੀਂ ਹੈ ਕੋਈ, ਉਹ ਕਹਿਣ ਸੁਣਨ ਦੀ ਗੱਲ ਸੀ। ਜੇ ਉਦੋਂ ਨਾ ਕਹਿੰਦੇ ਤਾਂ ਤਾਂ ਉਹ ਛੱਡਣਾ ਨਹੀਂ ਸੀਗਾ। ਉਦੋਂ ਉਦੋਂ ਕੋਈ ਤਰੀਕਾ ਨਹੀਂ ਸੀ ਛਡਾਉਣ ਵਾਲਾ। ਮਾਂ ਪਿਓ ਸੰਸਾਰੀ ਮਾਂ ਪਿਓ ਛਡਾਉਂਦੇ ਕਿਸ ਬੇਸ ਤੇ ਛਡਾਉਂਦੇ, ਕੀ ਸਮਝਾ ਕੇ ਛਡਾਉਂਦੇ, ਕੀ ਦਲੀਲ ਦੇ ਕੇ ਛਡਾਉਂਦੇ? ਉਹ ਦਲੀਲ ਦਿੱਤੀ ਸੀ ਸਿਰਫ ਆਤਮਾ ਦੀ, ਵੀ ਆਤਮਾ ਦਾ ਮਾਂ ਪਿਓ ਦੱਸੋ ਕਿਵੇਂ ਹੋ ਗਿਆ। ਉਹੀ ਦਲੀਲ ਸੀ ਉਦੋਂ, ਨਹੀਂ ਛੁੱਟਦਾ ਨਹੀਂ ਉਹ।
ਦਲੀਲ ਉਸ ਵੇਲੇ ਠੀਕ ਲੱਗਦੀ ਸੀ, ਠੀਕ ਹੈ ਸੀ, ਪਰ ਉਦੋਂ ਗਾਹਾਂ ਜਦ ਗਿਆ ਫਿਰ ਉਹ ਕਹਿੰਦਾ ਵੀ ਇੱਕ ਪਾਸੇ ਤਾਂ ਤੁਸੀਂ ਕਹਿੰਦਾ ਮਾਂ ਪਿਓ ਹੈ, ਇਹ ਕਹਿੰਦਾ ਮੈਂ ਮਰਦਾ ਹੀ ਨਹੀਂ, ਜੋ ਮਰਦਾ ਹੀ ਨਹੀਂ, ਜੰਮਦਾ ਹੀ ਨਹੀਂ, ਫਿਰ ਉਹਦਾ ਮਾਂ ਪਿਓ ਕਿਵੇਂ? ਉਹ ਕਹਿੰਦੇ ਬਸ ਗੱਲਾਂ ਹੀ ਸੀਗੀਆਂ, ਹੁੰਦਾ ਹੀ ਨਹੀਂ। ਠੀਕ ਹੈ, ਤੂੰ ਠੀਕ ਕਹਿਣਾ, ਇਵੇਂ ਹੁੰਦਾ। ਪਰ ਉਦੋਂ ਐਵੇਂ ਕਹਿਣਾ ਸੀ, ਉਦੋਂ ਇਹੀ ਕਹਿਣਾ ਸੀ। ਕੁਝ ਗੱਲਾਂ ਇਹੋ ਜਿਹੀਆਂ ਨੇ, ਉਦੋਂ ਇਹੀ ਕਹਿਣਾ ਸੀ। ਹਾਂਜੀ,
ਗੁਰ ਮਿਲ ਦੋਊ ਏਕ ਸਮ ਧਰੇ, ਉਰਧ ਪੰਕ ਲੈ ਸੂਧਾ ਕਰੇ।
ਹਾਂ, ਜਿਹੜੀ ਪਹਿਲੀ ਪੌੜੀ ਹੈ ਨਾ, ਮੁਕਤ ਬਪਰੀ ਵੀ ਗਿਆਨੀ, ਉਹ ਮੁਕਤੀ ਦਾ ਉਪਦੇਸ਼ ਹੈ, ਉਹ ਤਿਆਗਿਆ, ਛੱਡਿਆ, ਤਾਂ ਕਿਹਾ।
ਤਿਆਗੈ।
ਮਾਇਆ ਤੋਂ ਉੱਪਰ ਉੱਠਣ ਦਾ ਉਪਦੇਸ਼ ਸੀ ਨਾ, ਉਹ ਵੀ ਬਦਲਤਾ, ਛੱਡਤਾ, ਤਿਆਗਤਾ। ਕਹਿੰਦੇ ਉਹਨੂੰ ਸੱਚ ਨਾ ਮੰਨੋ, ਐਵੇਂ ਕਿਹਾ ਸੀਗਾ, ਮਾਂ ਪਿਓ ਨਹੀਂ ਹੁੰਦਾ। ਮੁਕਤੀ ਵਾਲਾ ਉਪਦੇਸ਼ ਛੱਡ ਦਿੱਤਾ, ਉਹ ਭੁੱਲ ਜਾਓ ਉਹਨੂੰ ਵੀ ਕਹਿੰਦੇ। ਹੁਣ ਗਾਹਾਂ ਵਾਲਾ ਹੀ ਦੇਖੋ, ਨਿਰਾਕਾਰ ਨਾਲ ਰਿਲੇਟਡ ਉਪਦੇਸ਼ ਦੇਖੋ ਕੀ ਹੈ। ਇਹ ਨਹੀਂ ਮਰਦਾ ਹੁੰਦਾ, ਜਾਂ ਮਰਦਾ ਹੀ ਨਹੀਂ ਤੇ ਫਿਰ ਜੰਮਣ ਮਰਨ ਕਾ ਭਰਮ ਗਿਆ। ਗੁਰਸਾਖੀ ਜਾਗੀ ਕਹਿੰਦੇ ਤਾਂ ਭਰਮ ਸੀ ਜੰਮਣ ਮਰਨ। ਜੇ ਪਹਿਲਾਂ ਹੀ ਕਹਿੰਦੇ ਭਰਮ ਕੋਈ ਮੰਨਦਾ, ਜੇ ਪਹਿਲਾਂ ਹੀ ਕਹਿ ਦਿੰਦੇ ਭਰਮ ਫਿਰ ਨਹੀਂ ਮੰਨਦਾ ਕੋਈ। ਬਸ ਪਹਿਲਾਂ ਅੱਧਾ ਸਟੈਪ, ਅੱਧਾ ਜਿਹੜਾ ਸਟੈਪ ਉਹੀ ਚੱਲੂਗਾ, ਉਹ ਤੋਂ ਬਾਅਦ ਦੂਆ ਚੱਲਦਾ। ਉਹ ਪਹਿਲਾਂ ਵਾਲਾ ਕਹਿੰਦੀ ਦਾ ਵੀ ਐਵੇਂ ਹੀ ਸੀ ਗੱਲ, ਇਹ ਵੀ ਐਵੇਂ ਸੀ। ਹਾਂਜੀ,
ਉਰਧ ਪੰਕ ਲੈ ਗੁਰ ਮਿਲ ਦੋਊ ਏਕ ਸਮ ਧਰੇ, ਉਰਧ ਪੰਕ ਲੈ ਸੂਧਾ ਕਰੇ।
ਕਰੇ ਗਿਆਨ ਮਿਲ ਜੂਗਾ। ਦੋਹਾਂ ਨੂੰ ਇੱਕ ਮੰਨ ਲਓ, ਚਿੱਤ ਮੰਨ ਲਓ, ਇਹਨਾਂ 'ਚ ਕੋਈ ਭੇਦ ਨਹੀਂ, ਕੋਈ ਬੜਾ ਨਹੀਂ, ਕੋਈ ਛੋਟਾ ਨਹੀਂ। ਜਿਹੜਾ ਉਰਧ ਪੰਕ ਹੈ, ਮਨ ਪੁੱਠਾ ਹੋਇਆ ਹੈ ਨਾ, ਮਨ ਆਪਣੇ ਆਪ ਨੂੰ ਘਟੀਆ ਮੰਨਦਾ ਜਾਂ ਮਾਇਆ ਵੱਲ ਨੂੰ ਇਹਦਾ ਝੁਕਾਅ ਹੈ, ਇਹਨੂੰ ਸਿੱਧਾ ਰੱਖ। ਨਾ ਤਾਂ ਤੂੰ ਘਟੀਆ, ਨਾ ਮੈਂ ਵਧੀਆ, ਇੱਕੋ ਹੀ ਆਪਾਂ। ਉਹਦਾ ਤੇਰੇ ਅੰਦਰ ਭਰਮ ਸੀ ਨਾ ਗੁਰੂ ਚੇਲੇ ਦਾ, ਉਹ ਵੀ ਕੱਢ ਦੇ। ਮਾਇਆ ਵੱਲ ਨੂੰ ਝਾਕਣ ਦੀ ਲੋੜ ਨਹੀਂ। ਦੋਏ ਆਪਾਂ ਇੱਕਾਂ, ਕੋਈ ਬੜਾ ਨਹੀਂ, ਕੋਈ ਛੋਟਾ ਨਹੀਂ। ਦਾਲ ਦੇ ਦਾਣੇ 'ਚ ਕੌਣ ਬੜਾ ਛੋਟਾ ਹੁੰਦਾ? ਇੱਕੋ ਹੀ ਆ, ਦੋ ਨਹੀਂ ਹੈਗੇ। ਇਹ ਭਰਮ ਕੱਢ ਦੇ। ਕੋਈ ਗੁਰੂ ਹੈ ਜਾਂ ਕੋਈ ਚੇਲਾ, ਕੁਛ ਨਹੀਂ। ਆਪੇ ਹੀ ਗੁਰ ਚੇਲਾ ਤੂੰ, ਆਪੇ ਹੀ ਗੁਰ ਚੇਲਾ। ਹਾਂਜੀ।